ਹਾਂਜੀ ਦੋਸਤੋ, ਇੱਕ ਵਾਰੀ ਕਹਿੰਦੇ ਕਿਸੇ ਥੀਏਟਰ ਦੇ ਵਿੱਚ, ਸਿਨੇਮੇ ਦੇ ਵਿੱਚ ਇੱਕ ਫਿਲਮ ਚੱਲ ਰਹੀ ਸੀ, ਸ਼ਾਰਟ ਮੂਵੀ ਸੀ, ਕੋਈ ਫਿਲਮ ਚੱਲ ਰਹੀ ਸੀ। ਤਾਂ ਫਿਲਮ ਚੱਲਦੇ ਚੱਲਦੇ ਜਿਹੜਾ ਮਤਲਬ ਉਹਦੇ ਸਕਰੀਨ ਦੇ ਉੱਪਰ ਇੱਕ ਸੀਨ ਆਇਆ, ਜਿਹਦੇ ਵਿੱਚ ਇੱਕ ਚਿੱਟੇ ਰੰਗ ਦਾ ਮਤਲਬ ਛੱਤ ਵਾਲਾ ਪੱਖਾ ਦਿਖਾਇਆ ਗਿਆ। ਮਤਲਬ ਉਹ ਖੜ੍ਹਾ ਹੋਇਆ ਪੱਖਾ ਜਾਂ ਚੱਲਦਾ ਹੋਇਆ ਪੱਖਾ, ਉਹੀ ਸੀਨ ਉੱਥੇ ਮਤਲਬ ਉੱਥੇ ਉਹਨੂੰ ਪਾਜ਼ ਕੀਤਾ ਗਿਆ, ਰੋਕਿਆ ਗਿਆ। ਤਾਂ ਉਹ ਪੱਖਾ ਉੱਦਾਂ ਹੀ 1 ਮਿੰਟ, 2 ਮਿੰਟ, 3 ਮਿੰਟ, 4 ਮਿੰਟ, 5 ਮਿੰਟ ਹੋ ਗਏ। 5-6 ਮਿੰਟ ਜਦੋਂ ਹੋ ਗਏ, ਤਾਂ ਜਿੰਨੇ ਲੋਕ ਉਸ ਫਿਲਮ ਨੂੰ ਦੇਖਣ ਆਏ ਸੀਗੇ, ਤਾਂ ਉਹ ਸਾਰਿਆਂ ਨੇ ਇਤਰਾਜ਼ ਕੀਤਾ। ਤਾਂ ਉਹ ਘਬਰਾ ਗਏ, ਬੋਲਣ ਲੱਗੇ ਵੀ ਇਹ ਕੋਈ ਫਿਲਮ ਆ, ਸਾਡਾ ਟਾਈਮ ਖਰਾਬ ਕਰਤਾ, ਇੱਦਾਂ ਜਾਂ ਇੱਦਾਂ। ਤਾਂ ਕੁਝ ਕੁ ਉੱਠ ਕੇ ਚਲੇ ਗਏ, ਕੁਝ ਕੁ 'ਤੇ ਇਤਰਾਜ਼ ਕਰਨ ਲੱਗੇ, ਬੋਲਣ ਲੱਗੇ। ਤਾਂ ਇੰਨੇ ਹੀ ਕਹਿੰਦੇ ਜੋ ਪੱਖਾ ਸੀ, ਉਹ ਤੋਂ ਜੋ ਕੈਮਰਾ ਸੀ ਸਕਰੀਨ ਦੇ ਉੱਪਰ ਨੀਚੇ ਨੂੰ ਆਇਆ, ਮਤਲਬ ਇੱਕ ਕਮਰੇ ਦੀ ਛੱਤ ਵਾਲਾ ਪੱਖਾ ਦਿਖਾਇਆ ਗਿਆ ਸੀ। ਉਹ ਛੱਤ ਤੋਂ ਜਿਵੇਂ ਜਿਵੇਂ ਉਹ ਕੈਮਰਾ ਥੱਲੇ ਨੂੰ ਆਇਆ, ਉਹਦਾ ਸੀਨ ਅੱਗੇ ਵਧਿਆ ਤੇ ਆਵਾਜ਼ ਵੀ ਆਉਣੀ ਸ਼ੁਰੂ ਹੋਈ। ਤਾਂ ਅੱਗੇ ਜੋ ਸੀਨ ਦੇ ਵਿੱਚ ਦਿਸਿਆ, ਉਹ ਇੱਕ ਬੈੱਡ ਦੇ ਉੱਪਰ ਪਿਆ ਇੱਕ ਅਪਾਹਿਜ ਬੱਚਾ ਸੀ, ਜਿਹਦੀ ਮਤਲਬ ਢੂਈ ਦੇ ਵਿੱਚ ਫ੍ਰੈਕਚਰ ਸੀ। ਉਹ ਫ੍ਰੈਕਚਰ ਹੋਣ ਕਾਰਨ ਉਹ ਹਿੱਲ ਜੁਲ ਨਹੀਂ ਸਕਦਾ ਸੀ, ਤਾਂ ਕਰਕੇ ਉਹ ਬੈੱਡ ਦੇ ਉੱਪਰ ਪਿਆ ਸੀ। ਤਾਂ ਉਹਦੇ ਵਿੱਚ ਜਦੋਂ ਆਵਾਜ਼ ਆਉਣ ਲੱਗੀ, ਤਾਂ ਉਸ ਆਵਾਜ਼ ਦੇ ਵਿੱਚ ਇਹ ਦੱਸਿਆ ਗਿਆ ਜਾਂ ਇਹ ਕਿਹਾ ਗਿਆ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਤੰਦਰੁਸਤ ਹੋ, ਸਭ ਕੁਝ ਠੀਕ ਠਾਕ ਆ, ਖੁਸ਼ੀ ਮਨਾ ਰਹੇ ਹੋ, ਫਿਲਮਾਂ ਦੇਖ ਰਹੇ ਹੋ, ਥੀਏਟਰ ਸਿਨੇਮੇ ਦੇ ਵਿੱਚ ਤੁਸੀਂ ਜਾ ਰਹੇ ਹੋ, ਚੱਲ ਫਿਰ ਵੀ ਸਕਦੇ ਹੋ, ਖਾ ਪੀ ਵੀ ਸਕਦੇ ਹੋ, ਪਰ ਇਸ ਬੱਚੇ ਦੀ ਤਰ੍ਹਾਂ ਜਿਵੇਂ ਇਹਨੂੰ ਬਿਮਾਰੀ ਲੱਗੀ ਜਾਂ ਉਹਦੇ ਹੱਡੀ ਦੇ ਵਿੱਚ ਫ੍ਰੈਕਚਰ ਸੀ, ਉਹਨੂੰ ਮੰਜੇ 'ਤੇ ਸਾਰਾ ਦਿਨ ਪੈਣਾ ਪੈਂਦਾ ਤੇ ਉਹ ਇਸ ਪੱਖੇ ਵੱਲ ਸਾਰਾ ਦਿਨ ਦੇਖ ਕੇ ਆਪਣੀ ਜਿਹੜੀ ਜ਼ਿੰਦਗੀ ਹੈ ਜਾਂ ਆਪਣਾ ਸਮਾਂ ਉਹ ਬਿਤਾਉਂਦਾ ਗਾ, ਲੰਘਾਉਂਦਾ ਗਾ। ਤਾਂ ਇਹ ਸੀ ਵੀ ਸਾਨੂੰ ਉਹਦੀ ਆਵਾਜ਼ ਦੇ ਵਿੱਚ ਇਹ ਵੀ ਕਿਹਾ ਗਿਆ ਵੀ ਸਾਨੂੰ ਕਦੇ ਵੀ ਇਹ ਨਹੀਂ ਇੱਕਦਮ ਘਬਰਾਉਣਾ ਨਹੀਂ ਚਾਹੀਦਾ ਜਾਂ ਸੋਚਣਾ ਨਹੀਂ ਚਾਹੀਦਾ। ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੇਲੇ ਵੀ ਕਿਹੋ ਜਿਹਾ ਵੀ ਮੋੜ ਆ ਸਕਦਾ, ਠੀਕ ਹੈ। ਮਤਲਬ ਉਸ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਜਿਹਨੇ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ, ਸਾਨੂੰ ਬੋਲਣ ਲਈ ਆਵਾਜ਼, ਤੁਰਨ ਲਈ ਲੱਤਾਂ, ਖਾਣ ਪੀਣ ਲਈ ਸਮਾਨ, ਤਾਂ ਖੁਸ਼ੀ ਮਨਾਉਣ ਦੇ ਪਲ ਸਾਨੂੰ ਦਿੱਤੇ। ਪਰ ਕਦੇ ਉਹਨਾਂ ਲੋਕਾਂ ਬਾਰੇ ਵੀ ਸਾਨੂੰ ਸੋਚਣਾ ਚਾਹੀਦਾ ਜਿਹੜੇ ਕਿ ਸਿਰਫ ਮੰਜਿਆਂ ਦੇ ਬੈੱਡਾਂ ਦੇ ਵਿੱਚ, ਬੈੱਡਾਂ ਦੇ ਉੱਪਰ ਪੈ ਕੇ, ਮਤਲਬ ਕਿਸੇ ਬਿਮਾਰੀ ਕਾਰਨ ਜਾਂ ਕਿਸੇ ਅਪੰਗਤਾ ਕਾਰਨ, ਹੈ ਨਾ, ਵੀ ਆਪਣੀ ਜ਼ਿੰਦਗੀ ਕੱਟ ਰਹੇ ਆ, ਬਤੀਤ ਕਰ ਰਹੇ ਆ। ਤਾਂ ਸਾਨੂੰ ਉਸ ਪਰਮਾਤਮਾ ਦਾ, ਜਿਹਨੂੰ ਸੋਹਣੀ ਜ਼ਿੰਦਗੀ ਮਿਲੀ ਆ, ਬਹੁਤ ਕੁਝ ਮਿਲਿਆ, ਜੋ ਵੀ ਤੁਹਾਨੂੰ ਪਰਮਾਤਮਾ ਨੇ ਦਿੱਤਾ, ਉਹਦੇ ਲਈ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ। ਤੇ ਜੋ ਲੋਕ ਕਿਸੇ ਵੀ ਬਿਮਾਰੀ ਕਾਰਨ ਵਿਚਾਰੇ ਇਹਨਾਂ ਤਕਲੀਫਾਂ ਦੇ ਵਿੱਚੋਂ ਗੁਜ਼ਰ ਰਹੇ ਆ, ਤਾਂ ਉਹਨਾਂ ਲਈ ਹਮੇਸ਼ਾ ਦੁਆ ਕਰਿਆ ਕਰੋ ਵੀ ਉਹ ਵੀ ਚੰਗੀ ਜ਼ਿੰਦਗੀ ਵਿਚਾਰੇ ਤੁਰਨ ਫਿਰਨ ਵਾਲੀ ਜਾਂ ਅੱਗੇ ਜੋ ਵੀ ਆਪਾਂ ਜਿਸ ਤਰ੍ਹਾਂ ਦੀ ਜ਼ਿੰਦਗੀ ਜੀ ਰਹੇ ਹਾਂ, ਉੱਦਾਂ ਦੀ ਉਹ ਜ਼ਿੰਦਗੀ ਜੀ ਸਕਣ, ਬਤੀਤ ਕਰ ਸਕਣ।